ਵੱਡੀ ਗੱਲ, ਸਾਰੇ ਸ਼ੀਸ਼ੇ ਨਾਲ ਦੇ ਨੇ ਗੱਡੀ ਦੇ ਵੀਰੇ, ਸਾਰੇ ਦੇ ਸਾਰੇ। 1,15,000 ਚੱਲੀ ਹੋਈ ਹੈਗੀ। ਤੇ ਗੱਡੀ ਨੂੰ ਆਲੇ ਦੁਆਲਿਓਂ ਦੇਖ ਲਓ ਤੁਸੀਂ, ਭੁੱਖ ਲਹਿੰਦੀ ਆ ਜਿਵੇਂ ਕਹਿੰਦੇ ਹੁੰਦੇ ਨੇ ਕਾਰ ਨੂੰ ਦੇਖ ਕੇ। ਐਨ ਸਾਫ ਸੁਥਰੀ ਕਾਰ ਆ, ਸੰਗਰੂਰ 'ਚ ਖੜੀ ਆ, ਘਰ ਦੀ ਗੱਡੀ ਆ। ਸਤਿ ਸ੍ਰੀ ਅਕਾਲ ਸੱਜਣੋ, ਜਿਹੜੇ ਵੀਰ ਕਹਿੰਦੇ ਨੇ ਨਾ ਵੀ ਮਰੂਤੀ ਸੁਜ਼ੂਕੀ ਦੀ ਗੱਡੀ ਹੋਵੇ ਪਰ ਹੈਵੀ ਹੋਵੇ, ਫਸਟ ਓਨਰ ਹੋਵੇ, ਪੱਕੇ ਪੰਜਾਬ ਨੰਬਰ ਦੀ ਹੋਵੇ, ਉਹਨਾਂ ਲਈ ਤੋਹਫਾ ਲਿਆਂਦਾ ਗਾ। ਰਿਟਜ਼ ਬਾਰੇ ਕੌਣ ਨਹੀਂ ਜਾਣਦਾ, ਹਨਾ? ਸਭ ਤੋਂ ਵੱਡੀ ਗੱਲ ਬਾਈ, ਮਰੂਤੀ ਸੁਜ਼ੂਕੀ ਦੀ ਹੈਵੀ ਗੱਡੀਆਂ 'ਚੋਂ ਇੱਕ ਆ, ਮੰਨ ਕਹਿਣ ਤੋਂ ਭਾਵ ਵੀ ਸੇਫ ਆ, ਬ੍ਰੇਕ ਮਾਰੇ ਤੋਂ ਖੜਦੀ ਆ, ਤਿਲਕਦੀ ਨਹੀਂ, ਉਹ ਗੱਡੀ ਆ ਇਹ। ਡਿਟੇਲ ਦਿੰਨਾ ਮੈਂ ਇਹਦੀ। 2015 ਕੀ VDI ਜੀ, ਫਸਟ ਓਨਰ ਆ, ਪੱਕੇ ਪੰਜਾਬ ਨੰਬਰ ਦੀ ਗੱਡੀ ਹੈ ਜੀ, ਸੈਂਟਰ ਲੌਕ ਆ। 1,15,000 ਚੱਲੀ ਹੋਈ ਆ ਕਰੀਬ। ਟਾਇਰ ਨਵੀਂ ਕੰਡੀਸ਼ਨ ਦੇ ਵਿੱਚ ਪੂਰੇ ਵਧੀਆ ਪਏ ਨੇ, ਦੇਖ ਸਕਦੇ ਹੋ ਤੁਸੀਂ। ਗੱਡੀ ਨੂੰ ਚਾਰੇ ਪਾਸਿਓਂ ਵੀ ਦਿਖਾਉਂਦੇ ਆ ਤੁਹਾਨੂੰ। ਪੂਰੀ ਸੋਹਣੀ ਕਾਰ ਆ ਗਈ, ਐਂ ਲਾ ਲਓ ਵੀ ਤੋਹਫਾ ਹੀ ਕਹਿ ਸਕਦੇ ਹੋ ਇੱਕ, ਹਨਾ, ਵੀ ਥੋੜ੍ਹੇ ਪੈਸਿਆਂ ਦੇ ਵਿੱਚ ਪੂਰੀ ਵਧੀਆ ਕਾਰ ਜਿਹੜੀ ਚਲਾਵੇ ਦੀ, ਨਜ਼ਾਰੇ ਲੈਣ ਦੀ ਪੂਰੀ ਵਧੀਆ। ਚਾਰੇ ਪਾਸਿਓਂ ਦੇਖੋ ਗੱਡੀ ਨੂੰ, ਉੱਪਰੋਂ ਥੱਲੋਂ ਆਲ ਓਰੀਜਨਲ ਪਈ ਆ। ਮਾਮੂਲੀ ਹਲਕਾ ਟੱਚਿੰਗ ਫਚਿੰਗ ਬੰਪਰਾਂ ਬੰਪਰਾਂ ਦੀ ਹੋ ਸਕਦੀ ਆ, ਅਦਰਵਾਈਜ਼ ਗੱਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ, ਕੋਈ ਐਕਸੀਡੈਂਟ ਵਗੈਰਾ ਦਾ ਜ਼ਿੰਮੇਵਾਰੀ ਆ, ਐਨ ਓਰੀਜਨਲ ਗੱਡੀ ਆ। ਤੇ ਸਾਰੇ ਸ਼ੀਸ਼ੇ, ਵੱਡੀ ਗੱਲ, ਸਾਰੇ ਸ਼ੀਸ਼ੇ ਨਾਲ ਦੇ ਨੇ ਗੱਡੀ ਦੇ ਵੀਰੇ, ਸਾਰੇ ਦੇ ਸਾਰੇ। 1,15,000 ਚੱਲੀ ਹੋਈ ਹੈਗੀ। ਤੇ ਗੱਡੀ ਨੂੰ ਆਲੇ ਦੁਆਲਿਓਂ ਦੇਖ ਲਓ ਤੁਸੀਂ, ਭੁੱਖ ਲਹਿੰਦੀ ਆ ਜਿਵੇਂ ਕਹਿੰਦੇ ਹੁੰਦੇ ਨੇ ਕਾਰ ਨੂੰ ਦੇਖ ਕੇ। ਐਨ ਸਾਫ ਸੁਥਰੀ ਕਾਰ ਆ, ਸੰਗਰੂਰ 'ਚ ਖੜੀ ਆ, ਘਰ ਦੀ ਗੱਡੀ ਆ। ਬਰਨਾਲੇ ਤੋਂ ਬੰਦੇ ਇਹ ਰਹਿੰਦੇ ਨੇਗੇ, ਉਹਨਾਂ ਦੀ ਗੱਡੀ ਹੈਗੀ। ਤੇ ਬਾਕੀ ਟਾਇਰਾਂ ਟੂਰਾਂ ਤੇ ਨਿਗਾਹ ਤੁਹਾਡੀ ਵੱਜ ਗਈ। ਡਿਮਾਂਡ ਜਿਹੜੀ ਹੈਗੀ ਆ ਮਾਲਕਾਂ ਦੀ 3,45,000 ਦੀ ਆ ਜੀ ਡਿਮਾਂਡ। ਬਾਕੀ ਤੁਸੀਂ ਫੋਨ ਨੰਬਰ ਦਿੱਤਾ ਹੋਇਆ ਹੈਗਾ, ਇਹ 'ਤੇ ਗੱਲ ਕਰ ਲਓ। ਜਿਹੜਾ ਤੁਹਾਡਾ ਸੌਦਾ ਜਿੱਥੇ ਮੁੱਕੂ, ਜਿਵੇਂ ਮੁੱਕੂ, ਮੁਕਾ ਲਓ। ਮੈਂ ਤਾਂ ਤੁਹਾਨੂੰ ਇੱਕ ਸੁਨੇਹਾ ਲਾਉਣਾ ਹੁੰਦਾ ਗਾ, ਉਹ ਲਾਤਾ ਵੀ ਭਾਈ ਤੁਹਾਡੀ ਲਈ ਆਹ ਗੱਡੀ ਵੀ ਖੜੀ ਆ, ਜਿਹਨੇ ਲੈਣੀ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਗੱਡੀ ਦਾ ਸੁਨੇਹਾ ਹੋਰ ਤੱਕ ਵੀ ਪਹੁੰਚ ਜੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।